ਕੀ ਹੋਇਆ ਲੱਗਿਆ?
ਬਸ ਮੈਂ ਪੱਠੇ ਪਾਣ ਆਈ ਸੀਗੀ ਪਸ਼ੂਆਂ ਨੂੰ ਨਾ। ਤੋਂ ਗਾਂ ਇਹ 12:30 ਦੀ ਗੱਲ ਹੈ।
ਕਿੰਨੇ ਵਜੇ ਦੀ ਗੱਲ ਹੈ?
ਤੋਂ ਫਿਰ ਉਹ ਗਾਂ ਜੀ ਸਾਡੇ ਅੰਦਰ ਲੱਗੇ ਨਾ ਬੰਨਣ, ਤੋਂ ਡਰਦੀ ਪਈ ਸੀਗੀ। ਫਿਰ ਮੈਂ ਅੱਗੇ ਹੋ ਕੇ ਦੇਖਿਆ ਤਾਂ ਉਹ ਤੂੜੀ ਦੇ ਉੱਤੇ ਬੈਠਿਆ ਸੀ।
ਤੇਂਦੂਆ ਜਿਹਨੂੰ ਕਿਹਾ?
ਹਾਂਜੀ, ਹਾਂਜੀ।
ਅੱਛਾ, ਫਿਰ ਤੁਸੀਂ ਡਰੇ ਨਹੀਂ?
ਡਰੀ ਤਾਂ ਸੀਗੀ ਵੈਸੇ। ਮੈਂ ਆਈ, ਫਿਰ ਮੈਂ ਇੱਧਰ ਗਈ, ਪਹਿਲੇ ਇੱਧਰ ਕੁੜੀ ਵਾਲੇ ਪਾਸੇ ਗਈ ਕਿਸੇ ਨੂੰ ਦੇਖਣ।
ਅੱਛਾ, ਜਦੋਂ ਤੁਸੀਂ ਅੰਦਰ ਵੜੇ, ਗਾਂ ਤੁਹਾਡੀ ਅੰਦਰ ਸੀ?
ਨਹੀਂ, ਨਹੀਂ, ਗਾਂ ਗੂੰ ਸਭ ਬਾਹਰ ਸੀਗੀ।
ਬਾਹਰ ਸੀ।
ਮੈਂ ਤਾਂ ਪੱਠੇ ਪਾਉਂਦੀ ਪਈ ਸੀ।
ਜੀ, ਮਤਲਬ ਕਿਦਾਂ ਦਾ ਮਾਹੌਲ ਸੀ ਜਦੋਂ ਦੇਖਿਆ ਸੀ ਉਹਨੂੰ?
ਮਾਹੌਲ ਤਾਂ ਪਹਿਲੇ ਵਰਗਾ ਸੀਗਾ, ਡਰ ਨਹੀਂ ਲੱਗਿਆ। ਬਸ ਦੇਖਿਆ ਨਾ ਪਾਸ ਹੋ ਕੇ, ਫਿਰ ਮੈਂ ਸੋਚਿਆ ਕੋਈ ਅਜਗਰ ਵਗੈਰਾ, ਸੱਪ ਵਗੈਰਾ ਬੈਠਿਆ। ਮੈਂ ਅੱਗੇ ਹੋ ਕੇ ਫਿਰ ਦੇਖਿਆ, ਫਿਰ ਉਹਨੇ ਆਪਣੀ ਪੂੰਛ ਚੱਕੀ ਤੇ ਸਿਰ ਚੱਕਿਆ ਉੱਤੇ।
ਸਿਰ ਚੱਕਿਆ।
ਫਿਰ ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਕੁਝ ਹੋਰ ਚੀਜ਼ ਹੈ। ਫਿਰ ਮੈਂ ਬਾਹਰ ਨੂੰ ਆਈ ਨੱਠੀ।
ਫਿਰ ਕੁੰਡਾ ਲਾਤਾ?
ਹਾਂਜੀ, ਨਹੀਂ, ਕੁੰਡਾ ਨਹੀਂ ਲਾਇਆ, ਕੁੰਡਾ ਖੁੱਲਾ ਸੀਗਾ।
ਕੁੰਡਾ ਖੁੱਲਾ ਸੀ।
ਖੁੱਲਾ ਸੀਗਾ। ਫਿਰ ਮੈਂ ਮੰਮੀ ਨੂੰ ਕਹਿਣ ਗਈ ਵੀ ਅੰਦਰ ਕੁਝ ਹੈਗਾ। ਫਿਰ ਦੋ ਤਿੰਨ ਬੰਦੇ ਹੋਰ ਆਏ, ਫਿਰ ਉਹ ਲੁਕ ਗਿਆ ਸੀਗਾ, ਸੁੱਝਿਆ ਨਹੀਂ। ਫਿਰ ਉਹ ਤੋਂ ਬਾਅਦ ਚ ਕੁੰਡਾ ਲਾ ਕੇ ਚੱਲ ਗਏ।
ਇਹ ਅਸੀਂ ਨਾ, ਮੈਂ ਤਾਂ ਨਹੀਂ ਤਾਂ ਮੈਂ ਤਾਂ ਵਹੁਟੀ ਸੀ, ਵਹੁਟੀ ਨੇ ਸਵੇਰੇ ਘਾਹ ਪਾਇਆ।
ਸਵੇਰ ਕਿੰਨੇ ਵਜੇ ਦੀ ਗੱਲ ਹੈ ਸਰ?
1:30 ਵਜੇ।
ਜੀ।
ਘਾਹ ਪਾ ਕੇ ਚਲੇ ਗਈ ਉਹ, ਮਤਲਬ ਉਹਨੇ ਅੰਦਰ ਨਹੀਂ ਦੇਖਿਆ ਮੁੜ ਕੇ। ਮੁੜ ਕੇ 5:30 ਉਹ ਦੁੱਧ ਚੋਣ ਆਈ ਹੈ।
ਜੀ, ਜੀ।
ਦੁੱਧ ਚੋਣ ਆਈ ਹੈ, ਦੁੱਧ ਚੋਣ ਦੇਖਿਆ, ਅੰਦਰ ਗਏ, ਦੇਖਿਆ ਤਾਂ ਉਹ ਅੰਦਰ ਬੈਠਾ।
ਮਤਲਬ ਅੰਦਰ ਬੈਠੇ। ਤੇ ਅੰਦਰ ਕੋਈ ਹੋਰ ਵੀ ਸੀ, ਪਸ਼ੂ ਵਗੈਰਾ ਵੀ ਸੀ ਕੋਈ?
ਨਹੀਂ, ਪਸ਼ੂ ਅੰਦਰ ਤੇ ਬੰਨੇ, ਹਾਂ, ਉਰਲੇ ਪਾਸੇ ਬੰਨੇ ਸੀ।
ਅੰਦਰ ਸੀ। ਓਕੇ, ਪਸ਼ੂ ਹੁਣ ਹੈਗੇ ਆ ਅੰਦਰ?
ਹਾਂ, ਗਾਂ ਨਹੀਂ, ਇਹ ਬਾਹਰ ਕੱਢ ਲਈ।
ਅੱਛਾ, ਬਾਹਰ ਕੱਢ ਲਈ, ਓਕੇ।
ਹਾਂ, ਗਾਂ ਬਚ ਗਈ, ਉਹ ਵੱਛੀ ਦੇ ਦੋਨੇ ਬਾਹਰ ਬੰਨੀ ਹੈ।
ਅੱਛਾ, ਅੱਛਾ।
ਅੰਦਰ ਬੰਨੀ।
ਇਹ ਸਰ ਘਟਨਾ ਮੈਂ ਕਿਹਾ ਕੰਢੀ 'ਚ ਕਾਫੀ ਹੋ ਰਹੀਆਂ ਨੇ।
ਹੈਂ?
ਕੰਢੀ ਵਿੱਚ।
ਕਹਿੰਦੇ ਜ਼ਿਆਦੇ ਹੋਈ ਇਹ, ਮਤਲਬ ਵੀ ਇਹ 5-6 ਦਿਨ ਤੋਂ ਘੁੰਮ ਰਿਹਾ ਇੱਥੇ।
ਘੁੰਮ ਰਿਹਾ ਸੀ।
ਹਾਂ।
ਕੋਈ ਸ਼ਿਕਾਰ ਸ਼ਕੂਰ ਵੀ ਕੀਤਾ ਇਹਨੇ ਕੋਈ?
ਨਹੀਂ, ਸ਼ਿਕਾਰ ਸ਼ਕੂਰ ਤਾਂ ਕੁੱਤੇ ਨੂੰ ਪਿਆ ਇੱਕ ਦੋ ਵਾਰੀ।
ਕੁੱਤਿਆਂ ਨੂੰ ਪਿਆ।
ਹਾਂ, ਹਾਂਜੀ।
ਠੀਕ। ਸਰਪੰਚ ਸਾਹਿਬ, ਕੀ ਪ੍ਰੋਬਲਮ ਆਈ ਹੈ?
ਸਾਡੇ ਸਰ ਜੀ ਨਾ ਇੱਥੇ ਤੇਂਦੂਆ ਆ ਗਿਆ ਜੀ।
ਤੇਂਦੂਆ?
ਤੇਂਦੂਆ ਜੀ।
ਜੀ, ਜੀ।
ਤੇ ਉਹਨੇ ਬਹੁਤ ਪਰੇਸ਼ਾਨ ਕੀਤਾ ਪਿੰਡ ਨੂੰ ਜੀ।
ਜੀ, ਜੀ।
ਤੇ ਅੱਜ ਤੋਂ ਕੋਈ 15-20 ਦਿਨ ਹੋ ਗਏ ਜੀ।
ਜੀ।
ਫੋਰਸ ਵੱਲੋਂ ਇੱਥੇ ਪਿੰਜਰਾ ਵੀ ਲਗਾਇਆ ਗਿਆ ਜੀ।
ਜੀ।
ਉਹਨਾਂ ਦਾ ਬਹੁਤ ਸਹਿਯੋਗ ਹੈ ਜੀ, ਫੋਰਸ ਮਹਿਕਮੇ ਨੇ, ਮਹਿਕਮਾ ਜਿਹੜਾ ਜੀ ਵਰਲਡ ਵਾਈਡ ਵਾਲਾ ਜੀ।
ਅੱਛਾ, ਜੇ ਫੋਰੈਸਟ ਡਿਪਾਰਟਮੈਂਟ ਦੀ ਗੱਲ ਕਰੀਏ, ਵਾਈਲਡ ਲਾਈਫ ਦੀ, ਉਹ ਉਹਨਾਂ ਨੇ ਤਾਂ ਕਾਫੀ ਰੈਸਕਿਊ ਵੀ ਕੀਤੇ ਹੈ।
ਬਹੁਤ ਪਿਛਲੇ
ਔਰ ਜਦੋਂ ਵੀ ਉਹਨਾਂ ਨੂੰ ਫੋਨ ਕਰੋ, ਆ ਜਾਂਦੇ ਨੇ।
ਆ ਜਾਂਦੇ। ਉਹਨਾਂ ਨੂੰ ਆਪਾਂ ਨੇ ਪਿਛਲੇ ਹਫ਼ਤੇ ਫੋਨ ਕੀਤਾ ਸੀ ਜੀ।
ਜੀ।
ਤੇ ਮਹਿਕਮੇ ਵੱਲੋਂ ਬਹੁਤ ਸਹਿਯੋਗ ਹੈ ਜੀ।
ਜੀ।
ਉਹਨਾਂ ਪਿਛਲੇ ਹਫ਼ਤੇ ਵੀ ਕੀਤਾ, ਟਰਾਈ ਕੀਤੀ ਜੀ, ਪਰ ਤੇਂਦੂਆ ਹੱਥ ਨਹੀਂ ਆਇਆ ਜੀ।
ਜੀ।
ਉਸ ਤੋਂ ਬਾਅਦ ਹੁਣ ਇਹ ਇੱਥੇ ਸ਼ੈੱਡ 'ਚ ਵੜ ਗਿਆ ਪਸ਼ੂਆਂ ਵਾਲੇ ਦੇ ਜੀ।
ਠੀਕ।
ਤੇ ਦੁਪਹਿਰ ਦਾ ਉੱਥੇ ਹੈ ਜੀ ਇਹ।
ਠੀਕ ਹੈ। ਮਤਲਬ ਰੈਸਕਿਊ ਕਰ ਰਹੇ ਨਾ?
ਉਹ ਕਰ ਰਿਹਾ ਜੀ, ਮਹਿਕਮਾ ਬਹੁਤ ਸਹਿਯੋਗ ਕਰ ਰਿਹਾ ਪੂਰਾ।
ਕਹਿਣਾ ਚਾਹੁੰਦੇ ਹੋ?
ਹੋ ਗਿਆ ਭਰਾਵਾ, 3 ਦਿਨ, 2 ਦਿਨ ਤਾਂ ਪਹਿਲਾਂ ਮੈਂ ਹੀ ਦੇਖਦਾ ਰਿਹਾ ਇਹਨੂੰ।
ਜੀ, ਜੀ, ਜੀ।
ਪਹਿਲੇ ਦਿਨ ਦੇਖਿਆ, ਦੂਸਰੇ ਦਿਨ ਵੀ ਦੇਖਿਆ।
ਮਤਲਬ ਦਿਨੇ ਕਿ ਸਰ ਰਾਤ ਨੂੰ?
ਦਿਨ ਨੂੰ।
ਅੱਛਾ, ਦਿਨੇ ਹੀ।
ਪਹਿਲੇ ਦਿਨ 6:45 ਵਜੇ।
ਜੀ।
ਤੇ ਦੂਸਰੇ ਦਿਨ 10:30
ਇਹ ਵੀ ਪਤਾ ਲੱਗਿਆ ਕਿ ਲੰਗੜਾ ਚੱਲ ਰਿਹਾ ਸੀ, ਇਦਾਂ ਦਾ ਕਿ ਠੀਕ ਸੀ?
ਮੈਨੂੰ ਤਾਂ ਇਹੀ ਲੱਗਿਆ ਵੀ ਲੰਗੜਾ ਕੇ ਚੱਲਦਾ ਪਿਆ ਥੋੜਾ ਥੋੜਾ।
ਥੋੜਾ ਥੋੜਾ, ਮਤਲਬ ਜ਼ਖਮੀ ਜਾਂ ਸੱਟ ਚੋਟ ਲੱਗੀ ਹੋ ਸਕਦੀ ਹੈ।
ਇਹ ਹੁਣ ਕਿਆ ਕਹਿ ਸਕਦੇ ਹਾਂ।
ਜੀ, ਜੀ। ਸਰ, ਕਿਉਂਕਿ ਜੰਗਲਾਂ ਵਿੱਚ, ਢੋਲਵਾ ਦੇ ਜੰਗਲਾਂ ਵਿੱਚ ਵੀ, ਕੱਲ੍ਹ ਟੱਪੇ ਦੇ ਵਿੱਚ ਵੀ ਗਾਈਂ ਖਾਧੀ ਹੈਗੀ ਹੈ। ਮੁੜ ਕੇ ਫੇਰ ਹੀ ਜੰਗਲਾਂ 'ਚ ਇਹਨੂੰ।
ਇਹ ਇਸ ਤਰ੍ਹਾਂ ਆ, ਜਿਹੜਾ ਪ੍ਰੋਵੀਜ਼ਨ ਐਕਟ ਦੇ ਮੁਤਾਬਕ ਹੈ, ਜਿਸ ਤਰ੍ਹਾਂ ਕਹਿ ਲਓ ਵੀ ਇਹਦਾ ਮੁਆਵਜ਼ੇ ਦਾ, ਕੰਪਨਸੇਸ਼ਨ ਦਾ ਪ੍ਰੋਵੀਜ਼ਨ ਹੈਗਾ।
ਜੀ।
ਡਾਕਟਰ ਸਾਹਿਬ ਅਮਿਤ ਸ਼ਰਮਾ ਜੀ ਨਾਲ ਆਏ ਆ।
ਜੀ।
ਇਹਨਾਂ ਨੇ ਬਹੁਤ ਸਾਰੇ ਇਦਾਂ ਦੇ ਕੇਸ, ਈਵਨ ਡੰਡੋਹ ਤੋਂ ਵੀ ਦੋ ਕੇਸ ਇਦਾਂ ਦੇ ਹੋਏ ਆ।
ਜੀ।
ਔਰ ਉਹਨਾਂ ਨੂੰ ਜਿਹੜਾ ਮੁਆਵਜ਼ੇ ਦਾ ਪ੍ਰੋਵੀਜ਼ਨ ਆ, ਜਿਹੜਾ ਮਤਲਬ ਕਹਿ ਲਓ ਵੀ ਮਹਿਕਮੇ ਵੱਲੋਂ ਜਾਂ ਸਰਕਾਰ ਵੱਲੋਂ ਕੀਤਾ ਜਾ ਸਕਦਾ ਸਹਿਯੋਗ, ਉਹ ਤਾਂ ਹੋ ਰਿਹਾ ਜੀ।
ਜੀ।
ਹਾਂ, ਅਗਰ ਇਦਾਂ ਦੀ ਕੋਈ ਘਟਨਾ ਹੁੰਦੀ ਹੈ, ਮੈਂ ਤੁਹਾਡੇ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਆ, ਕਿਸੇ ਵੀ ਇਨਸਾਨ ਦਾ ਇਸ ਤਰ੍ਹਾਂ ਦਾ ਕੋਈ ਨੁਕਸਾਨ ਹੁੰਦਾ ਆ ਤਾਂ ਉਹ ਸਾਡੀ ਨੌਲੇਜ ਦੇ ਵਿੱਚ ਲਿਆਵੇ।
ਮੇਰਾ ਕਹਿਣ ਦਾ ਭਾਵ
ਤੇ ਦੂਸਰਾ ਇਹ ਵੀ ਦੇਖਿਆ ਜਾਵੇ ਵੀ ਆਪਣੇ ਪਸ਼ੂਆਂ ਨੂੰ ਆਪਣੇ ਘਰਾਂ ਦੇ ਵਿੱਚ ਹੀ ਉਹਨਾਂ ਨੂੰ ਉਹਨਾਂ ਦੀ ਫੀਡ ਦਿੱਤੀ ਜਾਵੇ, ਨਾ ਕਿ ਉਹਨਾਂ ਨੂੰ ਜੰਗਲ ਦੇ ਵਿੱਚ ਛੱਡ ਦਿੱਤਾ ਜਾਵੇ। ਜਦੋਂ
ਮੇਰਾ ਪ੍ਰਸ਼ਨ ਸਰ ਇਹ ਹੈਗਾ ਕਿ ਆਪਾਂ ਇਹਨੂੰ ਰੈਸਕਿਊ ਕਰ ਲਿਆ, ਹੁਣ ਇਹਨੂੰ ਆਪਾਂ 2-4 ਦਿਨ ਆਪਣੇ ਕੋਲ ਰੱਖਣਾ ਹੈਗਾ, ਬਾਅਦ ਚ ਆਪਾਂ ਜੰਗਲ 'ਚ ਛੱਡਣਾ ਹੈ?
ਨਹੀਂ, ਇਹ ਤਾਂ ਡਾਕਟਰਸ ਦੀ ਐਡਵਾਈਸ ਤੇ ਅਸੀਂ ਉਹਨਾਂ ਨੂੰ ਹੁਣੇ ਹੀ, ਜੇ ਹੁਣੇ ਹੀ ਉਹ ਕਹਿਣਗੇ ਛੱਡ ਦੇ, ਰਿਲੀਜ਼ ਕਰ ਦਿੱਤਾ ਜਾਵੇ, ਤਾਂ ਅਸੀਂ ਉਹਦੀ ਪ੍ਰੋਪਰ ਉਹਦਾ ਹੈਬੀਟੈਟ ਦੇਖ ਕੇ ਇਸ ਏਰੀਏ ਦੇ ਵਿੱਚ, ਇਹਦੇ ਤੋਂ ਬਾਹਰ ਅਸੀਂ ਇਹਨੂੰ ਕਰਾਂਗੇ।
ਜੇ ਲੋੜ ਹੋਵੇ ਕਿ ਆਪਣੀ ਕਸਟਡੀ 'ਚ ਘੱਲਿਆ ਜਾਏਗਾ।
ਠੀਕ ਹੈ ਜੀ। ਜਦੋਂ ਤੁਹਾਨੂੰ ਪਤਾ ਲੱਗਿਆ, ਤੁਹਾਡੀ ਪੂਰੀ ਟੀਮ ਇੱਥੇ ਪਹੁੰਚ ਗਈ ਹੈਗੀ ਆ, ਤੇਂਦੂਆ ਤੁਸੀਂ ਰੈਸਕਿਊ ਵੀ ਕਰ ਲਿਆ ਹੈਗਾ, ਲੋਕ ਵੀ ਧੰਨਵਾਦ ਕਰ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਸਰ?
ਅਸੀਂ ਤੇ ਇਹਨਾਂ ਨੂੰ ਇਹ ਕਿਵੇਂ ਕਹਿਣਾ ਚਾਹੁੰਦੇ ਆ, ਦੇਖੋ ਸਾਨੂੰ ਇੱਕ ਦੋ ਦਿਨ ਤੋਂ ਇੱਥੇ ਮਿਲ ਰਹੀ ਸੀ ਕੰਪਲੇਂਟ। ਅਸੀਂ ਇੱਥੇ ਪਿੰਜਰਾ ਵੀ ਲਗਾਇਆ ਸੀਗਾ। ਅੱਜ 2-3 ਦਿਨ ਹੋ ਗਏ ਪਿੰਜਰਾ ਇੱਥੇ ਲਗਾਇਆ ਸੀਗਾ ਔਰ ਬਕਾਇਦਾ ਸਾਡੀ ਟੀਮ ਜਿਹੜੀ ਆ ਰੋਜ਼ ਇੱਕ ਚੱਕਰ ਲਾ ਰਹੀ ਸੀ। ਤੇ ਜਦੋਂ ਇਹ ਮੰਨ ਲਓ ਕਿਸੇ ਘਰ ਦੇ ਵਿੱਚ ਵੜ ਗਿਆ ਸੀ, ਹੁਣ ਜਿਸ ਤਰ੍ਹਾਂ ਵਾ ਡੰਗਰਾਂ ਵਾਲਾ ਸੀ, ਤੂੜੀ ਵਾਲਾ ਕਮਰਾ ਸੀ, ਉਹਦੇ ਵਿੱਚ ਅੰਦਰ ਵੜ ਗਿਆ ਸੀ। ਉੱਥੋਂ ਹੁਣ ਅਸੀਂ ਬੜੇ ਉਹਨਾਂ ਘਰ ਵਾਲਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਵਾ ਉਹਨੂੰ ਰੈਸਕਿਊ ਕਰ ਲਿਆ ਵਾ। ਰੈਸਕਿਊ ਕਰਕੇ ਹੁਣ ਅਸੀਂ ਆਪਣੇ ਅਗਲੀ ਜਿਹੜੀ ਕਾਰਵਾਈ ਉਹ ਕਰਾਂਗੇ।
ਸਰ, ਕੁਝ ਜਾਣਕਾਰੀ ਮਿਲੀ ਹੈਗੀ ਕਿ ਇਹ ਪਹਿਲਾਂ ਕਿਤੇ ਨਾ ਕਿਤੇ ਜ਼ਖਮੀ ਹੈਗਾ, ਜਿੱਦਾਂ ਕਹਿੰਦੇ ਥੋੜੀ ਸੱਟ ਲੱਗੀ ਹੈ ਲੱਤ ਦੇ ਵਿੱਚ?
ਨਹੀਂ, ਇਹ ਤਾਂ
ਨਹੀਂ, ਇਦਾਂ ਦਾ ਕੁਝ ਨਹੀਂ ਹੈਗਾ ਜੀ, ਨਾ ਕੋਈ ਗੱਲ ਹੈਗੀ ਇਦਾਂ ਦੀ, ਬਿਲਕੁਲ ਨਹੀਂ ਇਦਾਂ ਦੀ ਕੋਈ ਗੱਲ ਹੈਗੀ।
ਠੀਕ ਹੈ।
ਬਿਲਕੁਲ ਬਿਲਕੁਲ ਸਹੀ ਆ ਤੇ ਕੋਈ ਗੱਲ।
ਸਾਹਮਣੇ ਆ ਜਾਣ ਤੋਂ ਬਾਅਦ 'ਚ ਪਤਾ